ਤੁਸੀਂ ਜੁੜੇ ਹੋ The Prime Today ਦੇ ਨਾਲ ਤੇ ਮੈਂ ਨਵਦੀਪ ਸਿੰਘ। ਇਸ ਵੇਲੇ ਖੜੇ ਹਾਂ ਹੁਸ਼ਿਆਰਪੁਰ ਦੇ ਕਸਬਾ ਕਮਾਹੀ ਦੇਵੀ ਦੇ ਪਿੰਡ ਬਹਿ ਨੰਗਲ ਦੇ ਵਿੱਚ, ਜਿੱਥੇ ਕਿ ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਆਧੁਨਿਕ ਸਟੇਡੀਅਮ ਦਾ ਜਿਹੜਾ ਉਦਘਾਟਨ ਕੀਤਾ ਜਾਏਗਾ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਵੀਡੀਓ ਬੀਡੀਪੀਓ ਤਲਵਾੜਾ ਵਿਕਰਮ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਹੜਾ ਅੱਜ ਉਦਘਾਟਨ ਕੀਤਾ ਜਾਏਗਾ, ਇਹ ਸਮਾਰਟ ਜਿਹੜਾ ਸਟੇਡੀਅਮ ਇਲਾਕੇ 'ਚ ਮੈਨੂੰ ਲੱਗਦਾ ਪਹਿਲਾਂ ਹੀ ਹੈਗਾ ਹੈ।
ਜੀ, ਇਹ ਬਹਿ ਨੰਗਲ ਬਲਾਕ ਤਲਵਾੜਾ ਵਿੱਚ ਪੈਂਦਾ ਪਿੰਡ ਹੈ, ਜਿਹਦੇ ਵਿੱਚ ਆਪਾਂ ਮਾਡਰਨਾਈਜ਼ ਪਲੇਗਰਾਉਂਡ ਬਣਾਈ ਹੈ। ਉਹਦੇ ਵਿੱਚ ਸੋਲਾਂ ਲੱਖ ਦੀ ਲਾਗਤ ਨਾਲ ਵੱਖ-ਵੱਖ ਆਪਾਂ ਸੈਕਸ਼ਨ ਬਣਾਏ, ਜਿੱਦਾਂ ਕਿਡਸ ਦਾ ਸੈਕਸ਼ਨ ਆ ਤੁਸੀਂ ਦੇਖ ਰਹੇ ਹੋ, ਦੂਸਰੀ ਸਟੇਜ ਹੈ, ਸ਼ੈੱਡ ਬਣਾਈ ਹੈ, ਫੈਂਸਿੰਗ ਕਰਵਾਈ ਹੈ, ਐਕਸਰਸਾਈਜ਼ ਹੈ ਲੋਕਾਂ ਦੇ ਲਈ, ਐਕਸਰਸਾਈਜ਼ ਦੇ ਲਈ ਜਿਹਦੇ ਨਾਲ ਕਿ ਲੋਕੀ ਆਪਣੇ ਵੱਖ-ਵੱਖ ਰੂਟੀਨ ਦੇ ਵਿੱਚੋਂ ਟਾਈਮ ਕੱਢ ਕੇ, ਜਿਹੜੇ ਲੋਕਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਰੋਗ ਹੁੰਦੇ ਕਿਸੇ ਤਰ੍ਹਾਂ ਦੇ, ਤੇ ਉਹਦੇ ਲਈ ਆਪਾਂ ਐਕਸਰਸਾਈਜ਼ ਮਸ਼ੀਨ ਵਗੈਰਾ ਵੀ ਲਾਈ ਹੈ ਕਿ ਉਹ ਆਪਣੀ ਫਿਟਨੈਸ ਜਿਹੜੀ ਹੈ ਕਿ ਸਹੀ ਰੱਖਣ। ਇਹ ਹੈ।
ਤੇ ਇਹ ਲੱਗਦਾ ਨਹੀਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਵੀ ਸੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਉਣ ਅੱਜ ਦਾ ਸਮਾਂ ਜੇਕਰ ਨੌਜਵਾਨ ਜ਼ਿਆਦਾਤਰ ਖੇਡਾਂ ਦੇ ਨਾਲ ਜੁੜਨ, ਕਿਉਂਕਿ ਨਸ਼ੇ ਵੱਲ ਦੋ ਪ੍ਰਭਾਵ ਕਈ ਵਾਰ ਨੌਜਵਾਨਾਂ ਦਾ ਬਹੁਤ ਜ਼ਿਆਦਾ ਪੈ ਜਾਂਦਾ, ਪਰ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਇਹਦੇ ਨਾਲ ਨੌਜਵਾਨਾਂ ਦਾ ਪ੍ਰਭਾਵ ਵੀ ਜਿਹੜਾ ਘਟਦਾ ਨਸ਼ੇ ਤੋਂ ਔਰ ਖੇਡਾਂ ਵੱਲ ਜੁੜਦੇ ਨੇ।
ਜੀ ਬਿਲਕੁਲ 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 ਬਿਲਕੁਲ। ਦੇਖੋ ਜੀ, ਨਸ਼ਿਆਂ ਤੋਂ ਦੂਰ ਰਹਿਣ ਲਈ ਬੱਚੇ ਵੀ ਇਸ ਕੰਮ ਤੋਂ ਦੂਰ ਰਹਿਣ, ਘਰ ਮੋਬਾਈਲ ਨੂੰ ਲੱਗੇ ਰਹਿੰਦੇ ਆ। This is also addiction, ਇਹ ਇੱਕ ਤਰ੍ਹਾਂ ਦਾ ਨਸ਼ਾ ਹੈ ਕਿ ਬੱਚੇ ਮੋਬਾਈਲ ਦੇਖਦੇ ਆ, ਕੋਈ ਹੋਰ ਗੇਮ ਦੇਖਦੇ ਆ ਜਾਂ ਵੀਡੀਓ ਗੇਮ ਖੇਡਦੇ ਆ। ਜੇ ਸਾਡੀਆਂ ਪਲੇ ਗਰਾਊਂਡਸ ਬਣੀਆਂ ਹੋਣਗੀਆਂ ਅੱਛੀਆਂ, ਹਰ ਸੈਕਸ਼ਨ ਦੇਖੋ ਕਿਡਸ ਦਾ ਕਿੰਨਾ ਵਧੀਆ ਸੈਕਸ਼ਨ ਹੈ, ਸਟੇਜ ਹੈ ਬਣੀ ਹੈ, ਰਨਿੰਗ ਲਈ ਟਰੈਕ ਬਣਿਆ, ਵਾਲੀਬਾਲ ਦੀ ਗਰਾਊਂਡ ਬਣੀ ਹੈ, ਉਹਦੇ ਨਾਲ ਇਹ ਹੈ ਕਿ ਸਾਡਾ ਸਾਰਾ ਜਿਹੜਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ। ਇਹ ਚੀਜ਼ਾਂ ਜੇਕਰ ਇਨਫਰਾਸਟਰਕਚਰ ਜ਼ਿਆਦਾ ਤੋਂ ਜ਼ਿਆਦਾ ਕੰਢੀ ਏਰੀਏ ਦੇ ਵਿੱਚ ਜੇ ਡਿਵੈਲਪਮੈਂਟ ਹੁੰਦੀ ਇਸ ਤਰ੍ਹਾਂ ਦੀ ਤਾਂ ਬਹੁਤ ਹੀ ਅੱਛਾ ਹੈ।
ਪਰ ਇਹ ਪਹਾੜੀ ਇਲਾਕੇ ਹੈ ਹੈ ਨਾ, ਕੰਢੀ ਇਲਾਕੇ ਦਾ ਪਹਾੜੀ ਖੇਤਰ ਹੈ, ਕਾਫੀ ਜਿਹੜੀ ਨੀਮ ਪਹਾੜੀ ਇਲਾਕਾ ਹੈ, ਤੇ ਇੱਥੇ ਕਾਫੀ ਮੁਸ਼ਕਲਾਂ ਵੀ ਰਹੀਆਂ ਹੋਣਗੀਆਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਤਿਆਰ ਕਰਨ ਵਾਸਤੇ।
ਜੀ ਜੀ, ਇਹ ਬਹੁਤ ਹੀ ਤੁਹਾਡਾ ਵਧੀਆ ਕੁਐਸਚਨ ਹੈ, ਕਿਉਂਕਿ ਇਹਦੇ ਇਹ ਜਿਹੜਾ ਏਰੀਆ ਵਾ ਪਥਰੀਲਾ ਏਰੀਆ ਜਾਂ ਕਿ ਕਾਫੀ ਇਹਦੇ ਵਿੱਚ ਪੱਥਰ ਹੁੰਦੇ ਆ। ਹੁਣ ਤੁਸੀਂ ਆਹ ਦੇਖੋ, ਸਰਫੇਸ ਦੇਖੋ, ਇਹ ਸਾਰਾ ਅਸੀਂ ਪਲੇਨ ਕਰਵਾਇਆ, ਪਲੇਨ ਕਰਾ ਕੇ ਲੈਂਡ ਲੈਵਲਿੰਗ ਇਹਦੀ ਜਿਹੜੀ ਹੈ ਕਰਵਾਈ ਹੈਗੀ ਹੈ। ਲੈਂਡ ਲੈਵਲਿੰਗ ਕਰਾਉਣ ਤੋਂ ਬਾਅਦ ਜਿਹੜਾ ਕਿ ਦੇਖੋ ਇਹਦੇ ਉੱਤੇ ਘਾਹ ਕਿੱਡਾ ਵਧੀਆ ਤੁਹਾਨੂੰ ਖੂਬਸੂਰਤ ਨਜ਼ਰ ਆ ਰਿਹਾ। ਅਤੇ ਇਹ ਸਾਰਾ ਬਹੁਤ ਜ਼ਿਆਦਾ ਹਾਰਡ ਵਰਕਿੰਗ ਕੀਤੀ ਹੈ ਸਾਡੇ ਸਟਾਫ ਨੇ ਵੀ, ਬਾਕੀ ਜੋ ਅਨਸਕਿਲਡ ਲੇਬਰ ਹੈ ਸਾਡੀ ਮਨਰੇਗਾ ਦੀ ਉਹਨਾਂ ਨੇ ਵੀ, ਸਾਡੇ ਜਿਹੜੇ ਠੇਕੇਦਾਰ ਅਸੀਂ ਲਾਏ ਉਹਨਾਂ ਨੇ ਵੀ ਮਿਹਨਤ ਕੀਤੀ ਆ। ਤੁਸੀਂ ਚਾਰ ਰਾਊਂਡ ਸਾਰੇ ਪਾਸੇ ਦੇਖ ਲਓ, ਫਲੱਡ ਲਾਈਟਾਂ ਵੀ ਲੱਗੀਆਂ ਅਤੇ ਛੋਟੀਆਂ ਛੋਟੀਆਂ ਲਾਈਟਾਂ ਵੀ ਆਪਾਂ ਕੰਧਾਂ ਵਿੱਚ ਲਗਵਾਈਆਂ। ਦੇਖੋ ਉਹਦੇ ਨਾਲ ਕੀ ਰਾਤ ਨੂੰ ਰੋਸ਼ਨੀ ਹੋਏਗੀ, ਬੱਚੇ ਲੇਟ ਨਾਈਟ ਤੱਕ ਇੱਥੇ ਜਾਣੀ ਕਿ ਖੇਲ ਸਕਦੇ ਆ। ਜੇ ਪਿੰਡ ਦੇ ਵਿੱਚ ਇੱਕ ਕਲੱਬ ਵੀ ਹੈ ਅਤੇ ਕਲੱਬ ਜਿਹੜਾ ਹੈ ਕਿ ਉਹ ਕਲੱਬ ਹੋਣ ਨਾਲ ਕੀ ਆਪਣੇ ਰਾਤ ਨੂੰ ਵੀ ਇੱਥੇ ਗੇਮ ਜਿਹੜੀਆਂ ਕਰਵਾ ਸਕਦੇ ਆ, ਜਿਹਦੇ ਨਾਲ ਕਿ ਬੱਚਿਆਂ ਦੀ ਮੋਬਾਇਲ ਦੀ ਆਦਤ, ਹੋਰ ਜਿਹੜੀਆਂ ਕੋਈ ਗ- ਗਲਤ ਆਦਤਾਂ ਉਹ ਤੋਂ ਦੂਰ ਰਹਿ ਸਕਦੇ ਹੈਗੇ ਆ।
ਬਿਲਕੁਲ, ਜਿਹੜੀ ਲਾਈਟਾਂ ਦੀ ਤੁਸੀਂ ਗੱਲ ਕੀਤੀ, ਕਿਉਂਕਿ ਬਹੁਤ ਸਾਰੇ ਸਾਡਾ ਇਲਾਕਾ ਟੂਰਨਾਮੈਂਟ ਬਹੁਤ ਸਾਰੇ ਨੌਜਵਾਨ ਕਰਾਉਂਦੇ ਨੇ, ਪਰ ਬਹੁਤ ਦਿੱਕਤਾਂ ਆਉਂਦੀਆਂ ਇਹ ਵੇਲੇ ਰਾਤ ਨੂੰ ਲਾਈਟਾਂ ਨਹੀਂ ਹੁੰਦੀਆਂ ਸੀ, ਆਪਣੇ ਕੋਈ ਸਾਧਨ ਪੈਦਾ ਕਰਕੇ ਜਾਂ ਟੂਰਨਾਮੈਂਟ ਕਰਵਾਉਣੇ ਪੈਂਦੇ, ਜਗ੍ਹਾ ਤੱਕ ਨਹੀਂ ਮੁਹੱਈਆ ਹੁੰਦੀ ਸੀ, ਉਹ ਖੇਤਾਂ ਦੇ ਵਿੱਚ ਜ਼ਿਆਦਾਤਰ ਕਰਵਾਉਂਦੇ। ਪਰ ਲੱਗਦਾ ਨਹੀਂ ਹੁਣ ਇਹ ਵਧੀਆ ਪਲੇਟਫਾਰਮ ਉਹਨਾਂ ਨੂੰ ਮਿਲ ਗਿਆ ਹੈ ਨਾ, ਹੁਣ ਨੌਜਵਾਨ ਵੀ ਇੱਥੇ ਵੱਧ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟ ਵੀ ਕਰਵਾ ਸਕਣਗੇ ਜਾਂ ਵੱਧ ਤੋਂ ਵੱਧ ਲੋਕਾਂ ਨੂੰ ਖੇਡਾਂ ਵੱਲ ਜੋੜ ਸਕਣ।
ਨਹੀਂ ਨਹੀਂ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਚੀਜ਼ ਹੈ। ਦੇਖੋ ਫਲੱਡ ਲਾਈਟਾਂ ਔਰ ਲਾਈਟਨਿੰਗ ਕਰਨੀ ਇਹ ਹੈ ਕਿ ਰਾਤ ਨੂੰ ਵੀ ਬੱਚੇ ਲੇਟ ਨਾਈਟ ਤੱਕ, ਜਿਹੜੇ ਬੱਚੇ ਮੰਨ ਲਓ ਸ਼ਾਮ ਨੂੰ ਟਿਊਸ਼ਨ ਪੜ੍ਹਦੇ ਆ ਸਕੂਲ ਤੋਂ ਆਉਣ ਤੋਂ ਬਾਅਦ, ਉਹਨਾਂ ਕੋਈ ਇੱਕ ਇੱਕ ਇਹ ਬਹੁਤ ਹੀ ਅੱਛਾ ਪਲੇਟਫਾਰਮ ਹੋ ਗਿਆ ਕਿ ਉਹ ਰਾਤ ਨੂੰ ਵੀ ਨੌ ਨੌ ਵਜੇ ਤੱਕ, ਦਸ ਵਜੇ ਤੱਕ ਯਾਨੀ ਕਿ ਖੇਲ ਸਕਦੇ ਇੱਥੇ ਆਰਾਮ ਨਾਲ, ਅਤੇ ਯਾਨੀ ਕਿ ਲਾਈਟ ਜਿਹੜੀ ਹੈ ਉਹ ਜਗਦੀ ਰਹੇਗੀ ਅਤੇ ਬਹੁਤ ਅੱਛਾ ਹੈ। ਹੂੰ।
ਲੱਗਦਾ ਨਹੀਂ ਹੁਣ ਤੁਸੀਂ ਖੜੇ ਹੋ ਇਸ ਜਗ੍ਹਾ ਤੇ, ਮਹਿਸੂਸ ਹੋ ਰਿਹਾ ਕਿਸੇ ਪਿੰਡ 'ਚ ਖੜੇ ਹਾਂ ਅਸੀਂ, ਜਿੱਦਾਂ ਲੱਗ ਰਿਹਾ ਕਿ ਸ਼ਹਿਰ ਦੇ ਵਿੱਚ ਹੈ।
ਜੀ ਜੀ ਨਹੀਂ ਨਹੀਂ ਨਹੀਂ, ਹੁਣ ਤੇ ਬਹੁਤ ਹੀ ਅੱਛੀ ਡਿਵੈਲਪਮੈਂਟ ਹੋ ਰਹੀ ਹੈ। ਤੁਸੀਂ ਆਹ ਦੇਖੋ, ਕੰਢੀ ਏਰੀਏ ਦੇ ਵਿੱਚ ਇਸ ਤਰ੍ਹਾਂ ਦੀ ਡਿਵੈਲਪਮੈਂਟ ਹੋਣਾ ਬਹੁਤ ਹੀ ਐਸਟੋਨਿਸ਼ਿੰਗ ਹੈ, ਹੈਰਾਨੀਜਨਕ ਹੈ, ਤੇ ਪਰ ਬਹੁਤ ਅੱਛਾ ਹੈ, ਬਹੁਤ ਅੱਛੀ ਡਿਵੈਲਪਮੈਂਟ ਹੋ ਰਹੀ ਹੈ।
ਤੇ ਬੀਡੀਓ ਸਾਹਿਬ, ਅੱਜ ਹੁਣ ਕ- ਜਿਹੜੇ ਪਹੁੰਚ ਰਹੇ ਆ ਮੈਂ- ਮੈਂਬਰ ਪਾਰਲੀਮੈਂਟ ਡਾ- ਡਾਕਟਰ ਰਾਜਕੁਮਾਰ ਚੱਬੇਵਾਲ, ਅ, ਹਲਕਾ ਵਿਧਾਇਕ, ਉਹ ਖੁਦ ਕਰਨਗੇ ਉਦਘਾਟਨ ਇੱਥੇ ਪਹੁੰਚ ਕੇ?
ਜੀ ਜੀ, ਐਮ ਐਲ ਏ ਸਾਹਿਬ ਆਪਣੇ ਕਰਮਵੀਰ ਘੁੰਮਣ ਜੀ, ਐਮ ਪੀ ਸਾਹਿਬ ਰਾਜਕੁਮਾਰ ਚੱਬੇਵਾਲ ਸਾਹਿਬ ਨੇ ਇਹਨਾਂ ਦਾ ਉਦਘਾਟਨ ਕਰਨਾ ਹੈਗਾ ਅਤੇ ਉਹਨਾਂ ਦੁਆਰਾ ਇਹ ਉਦਘਾਟਨ ਕੀਤਾ ਜਾਏਗਾ।
ਮੈਂ ਇੱਕ ਆਖਰੀ ਸਵਾਲ ਕਰਾਂਗਾ, ਤਾਂ ਹੁਣ ਇਹ ਜਿਹੜਾ ਸਟੇਡੀਅਮ ਇੱਥੇ ਪਹਿਲਾ ਜਿਹੜਾ ਖੋਲ੍ਹਿਆ ਐਡਵਾਂਸ ਜਿਹੜਾ ਸਟੇਡੀਅਮ ਕਹਿ ਲਈਏ, ਇਸ ਤੋਂ ਬਾਅਦ ਹੋਰ ਵੀ ਪਿੰਡਾਂ ਦੇ ਵਿੱਚ ਜਿਹੜਾ ਖੋਲ੍ਹੇ ਜਾਣਗੇ, ਇਸ ਤਰੀਕੇ ਦਾ ਬਣਾਏ ਜਾਣਗੇ?
ਜੀ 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 ਇਹਦੇ ਲਈ ਦੇਖੋ, ਮਨਰੇਗਾ ਸਕੀਮ ਅਧੀਨ ਵੀ ਤੇਰ੍ਹਾਂ ਜਿਹੜੇ ਕਿ ਸਟੇਡੀਅਮ ਜਿਹੜੇ ਕਿ ਚੁਣੇ ਗਏ ਆ ਇੱਥੇ ਦੇ ਵੱਖ-ਵੱਖ ਪਿੰਡਾਂ ਦੇ, ਉਹ ਵੀ ਬਿਲਕੁਲ ਮਾਡਰਨਾਈਜ਼ ਬਣਨਗੇ ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਦੀ ਲਾਗਤ ਨਾਲ। ਅੱਛੇ ਉਹਦੇ ਵਿੱਚ ਸੋਲਾਂ ਕਾਈਂਡ ਆਫ ਐਕਟੀਵਿਟੀ ਹੈ, ਸੋਲਾਂ ਤਰ੍ਹਾਂ ਦੀ ਐਕਟੀਵਿਟੀਆਂ ਜਿਹੜੀਆਂ ਉਹਦੇ ਵਿੱਚ ਹੋਣੀਆਂ, ਜਿਹਦੇ ਵਿੱਚ equipment store, toilets, mud track and volleyball ground, basketball ground, cricket ground, ਵੱਖਰੀ ਵੱਖਰੀ ਜਿੱਦਾਂ ਦੀ ਵੀ ਜਿਸ ਪਿੰਡ ਦੇ ਬੱਚਿਆਂ ਨੂੰ ਜਿਸ ਕੰਮ 'ਚ ਰੁਚੀ ਹੈ ਖੇਲਣ ਲਈ, ਉਹਦੇ ਲਈ ਉਹ ਜਾਣੀ ਕਿ ਬ- ਮੁਹੱਈਆ ਜਿਹੜੀ ਆ ਕਰਵਾਈ ਜਾਊ। ਇਸ ਤੋਂ ਇਲਾਵਾ ਮੈਂ ਹੋਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਏਰੀਏ ਦੇ ਵਿੱਚ ਕਿ ਪਟੇਰ ਪਿੰਡ ਔਰ ਬਹਿ ਮਾਵਾ ਪਿੰਡ ਹੈ ਜੋ, ਉੱਥੇ ਜਿਹੜੀਆਂ ਲਾਇਬ੍ਰੇਰੀਆਂ ਜਿਹੜੀਆਂ ਕਿ ਦੋ ਬਣੀਆਂ, ਉਹ ਚਾਲੀ ਲੱਖ ਦੀ ਲਾਗਤ ਨਾਲ ਬਣਨ ਜਾ ਰਹੀਆਂ।
ਹੂੰ ਹੂੰ
ਬਹਿ ਮਾਵਾ ਦੇ ਵਿੱਚ ਤੇ ਡਾਊਨ ਸੀਲਿੰਗ ਦੇ ਕੰਮ ਕਰ ਰਿਹਾ, ਉਹ ਬਸ ਸਾਡੇ ਕੋਲ ਹਫ਼ਤੇ ਦਸ ਦਿਨ ਦੇ ਵਿੱਚ ਉਹ ਤਿਆਰ ਹੋ ਜਾਣੀ ਹੈ, ਉਹਦਾ ਉਦਘਾਟਨ ਵੀ ਜਿਹੜਾ ਕੀਤਾ ਜਾਣਾ ਜਲਦ ਤੋਂ ਜਲਦ।
ਹੂੰ
ਇਸ ਤੋਂ ਇਲਾਵਾ ਜਿਹੜੀਆਂ ਕਿ ਹੋਰ ਵੀ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਹੈ, ਜਿੱਦਾਂ ਆਰ ਡੀ ਓ ਸਕੀਮ ਦੀ ਗ੍ਰਾਂਟ ਹੈ, ਮਨਰੇਗਾ ਸਕੀਮ ਦੀ ਗ੍ਰਾਂਟ ਹੈ, ਉਹ ਕਾਫੀ। ਅਤੇ ਇਸ ਤੋਂ ਬਾਅਦ ਰੰਗਲਾ ਪੰਜਾਬ ਦੀ ਗ੍ਰਾਂਟਾਂ ਵੀ ਇਸ ਏਰੀਏ 'ਚ ਆਉਣੀਆਂ ਜਿਹੜੀਆਂ ਸ਼ੁਰੂ ਹੋ ਰਹੀਆਂ ਦੋ ਕਰੋੜ ਦੀਆਂ।
ਤੇ ਲਾਈਟਾਂ ਵੀ ਜਿਹੜੀਆਂ ਜਗ ਗਈਆਂ, ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗਾ।
ਹਾਂ, ਤੁਸੀਂ ਦੇਖੋ। ਹਾਂਜੀ
ਦੇਖੋ ਕਿ ਉਹ ਸਾਹਮਣੇ ਲਾਈਟਾਂ ਜਿਹੜੀਆਂ ਇਹ ਜਗ ਜਗ ਚੁੱਕੀਆਂ ਨੇ।
ਜੀ।
ਇਹ ਅੱਜ ਜਿਹੜਾ ਸਟੇਡੀਅਮ ਦਾ ਉਦਘਾਟਨ ਹੈ। ਬੀਡੀਓ ਸਾਹਿਬ, ਇਹ ਸਾਰੇ ਪਾਸੇ ਲਗਾਈਆਂ ਹੋਈਆਂ, ਮਤਲਬ ਕਿ ਜਿੱਦਾਂ ਸਾਹਮਣੇ ਇਸ ਸਾਈਡ ਹੈ।
ਦੇਖੋ, ਫਿਲਹਾਲ ਤਾਂ ਆਪਾਂ ਟੂ ਫਲੱਡ ਲਾਈਟਸ ਲਾਈਆਂ ਉਹ ਏਰੀਆ ਕਵਰ ਕਰਨ ਲਈ ਕਿ ਜਿੱਧਰ ਇੱਕ ਪਲੇਗਰਾਊਂਡ ਆਪਾਂ, ਤੁਸੀਂ ਉੱਧਰ ਨੂੰ ਕੈਮਰਾ ਮਾਰੋ ਜੀ ਇੱਕ ਵਾਰੀ, ਤੁਸੀਂ ਉਹ ਦੇਖੋ, ਉਹ ਪਲੇਗਰਾਊਂਡ ਬਣਾਈ ਆ ਜਿਹੜੀ ਕਿ ਚਲੋ ਜਿਹੜੀ ਪਲੇਗਰਾਊਂਡ ਬਣਾਈ ਆ, ਉਹਦੇ ਵਿੱਚ ਉਹ ਤੁਸੀਂ ਦੇਖੋ ਕਿ ਫਲੱਡ ਲਾਈਟ ਦੇ ਨਾਲ ਨਾਲ ਫਲੱਡ ਲਾਈਟ ਜਿਹੜੀ ਹੈ ਕਿ ਫਲੈਸ਼ ਆਊਟ ਹੋ ਰਹੀ ਹੈ ਉਹਦੇ ਉੱਤੇ, ਅਤੇ ਫਲੱਡ ਲਾਈਟ ਫਲੈਸ਼ ਹੋਣ ਹੋਣ ਨਾਲ ਦੇਖੋ ਕਿੰਨਾ ਫਰਕ ਜਿਹੜਾ ਕਿ ਲੱਗ ਰਿਹਾ ਕਿ ਬੱਚੇ ਰਾਤ ਨੂੰ ਵੀ ਖੇਲ ਸਕਦੇ ਆ ਇੱਥੇ ਜਿੰਨੇ ਮਰਜ਼ੀ ਟਾਈਮ।
ਮੈਂ ਚਲਦੇ ਚਲਦੇ ਗੱਲ ਕਰ ਲਾਂਗੇ ਜੀ। ਤੇ ਬੀਡੀਓ ਸਾਹਿਬ, ਜਿਸ ਤਰ੍ਹਾਂ ਅੱਜ ਖ- ਮ- ਕ- ਸਰਕਾਰਾਂ ਦੀ ਪਹਿਲੇ ਸ- ਹੁੰਦਾ ਟਾਈਮ 'ਚ ਲੱਗਦਾ ਨਹੀਂ, ਹੁਣ ਟੈਕਨੋਲੋਜੀ ਵੀ ਜਿਸ ਤਰੀਕੇ ਨਾਲ ਐਡਵਾਂਸ ਹੁੰਦੀ ਜਾ ਰਹੀ ਹੈ ਤੇ ਜਿੱਦਾਂ ਹੁਣ ਪਿੰਡ ਉਹ ਚੀਜ਼ਾਂ ਸੰਭਵ ਹੋ ਗਈਆਂ ਜਿਨ੍ਹਾਂ ਚੀਜ਼ਾਂ ਤੇ ਪਹਿਲੇ ਮ- ਬਹੁਤ ਦਿੱਕਤਾਂ ਆਉਂਦੀਆਂ ਸੀ, ਇਸ ਤਰੀਕੇ ਦੇ ਪਲੇਟਫਾਰਮ ਨੂੰ ਤਿਆਰ ਕਰਨਾ, ਲੱਗਦਾ ਨਹੀਂ ਆਉਣ ਵਾਲਾ ਸਮਾਂ ਹੋਰ ਇਸ ਤੋਂ ਵਧੀਆ ਐਡਵਾਂਸ ਹੋਏਗਾ?
ਦੇਖੋ, ਇਸ ਏਰੀਏ ਦੇ ਹਿਸਾਬ ਨਾਲ ਇਹ ਗਰਾਊਂਡ ਬਣਨਾ ਬਹੁਤ ਹੀ ਵੱਡੀ, ਮੈਂ ਕਹਿੰਦਾ ਕਿ ਬਹੁਤ ਵ- ਵੱਡੀ ਚੀਜ਼ ਹੈ, ਕਿਉਂਕਿ ਦੇਖੋ ਇੱਥੇ ਸਮਾਨ ਪਹੁੰਚਾਉਣਾ ਵੀ ਕਿੰਨੀ ਔਖੀ ਗੱਲ ਹੈ ਪਹਾੜੀ ਏਰੀਏ ਦੇ ਵਿੱਚ, ਬਟ ਫਿਰ ਵੀ ਤਿਆਰ ਕਰਨਾ ਮਿਹਨਤ ਮੁਸ਼ੱਕਤ ਦਾ ਕੰਮ ਹੈ ਹੁੰਦਾ, ਬਟ ਬਹੁਤ ਹੀ ਮਿਹਨਤ ਨਾਲ ਇਹ ਕੰਮ ਹੋਇਆ ਤੇ ਪਰ ਬਹੁਤ ਹੀ ਅੱਛਾ ਕੰਮ ਹੈ।
ਪਿੰਡਾਂ ਨੂੰ ਖੁਸ਼ੀ ਬਹੁਤ ਜ਼ਿਆਦਾ ਲੱਗ ਰਹੀ ਹੈ, ਬਹੁਤ ਵੱਡੀ ਗਿਣਤੀ 'ਚ ਲੋਕ ਵੀ ਪਿੰਡਾਂ ਵਾਲੇ ਆਏ ਹੋਏ ਨੇ ਲਾਗੇ ਲਾਗੇ ਦੇ।
ਬਿਲਕੁਲ ਵੇਖੋ ਦੇਖੋ ਤੁਹਾਡੇ ਸਾਹਮਣੇ ਕਾਫੀ ਲੋਕ ਆਏ ਆ, ਸਾਰੇ ਇਲਾਕੇ ਦੇ ਸਰਪੰਚਿਸ ਆਏ ਆ ਤੇ ਐਮ ਐਲ ਏ ਸਾਹਿਬ ਵੀ ਕਾਫੀ ਜ਼ਿਆਦਾ ਡਿਵੈਲਪਮੈਂਟ ਜਿਹੜੇ ਕਿ ਕਰਾ ਰਹੇ ਹੈਗੇ ਆ ਇੱਥੇ, ਕਿ ਬਹੁਤ ਜ਼ਿਆਦਾ ਉਹਨਾਂ ਨੇ ਗ੍ਰਾਂਟਾਂ ਦਿੱਤੀਆਂ, ਲਗਭਗ ਜਿਹੜਾ ਕਿ ਦਸ ਕਰੋੜ ਰੁਪਈਆ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਕੀ ਆਇਆ ਹੈਗਾ, ਤੇ ਬਾਕੀ ਐਮ ਪੀ ਲੈਂਡ ਦਾ ਆਇਆ, ਬਾਕੀ ਹੋਰ ਵੀ ਕਈ ਸਕੀਮਾਂ ਜਿਹੜੀਆਂ ਹੈਗੀਆਂ ਕਿ ਡਿਪਟੀ ਸੀ ਐਮ ਫੰਡ ਹੈ ਵਗੈਰਾ ਵਗੈਰਾ, ਹੋਰ ਜਿੰਨੇ ਵੀ ਸਕੀਮਾਂ ਹੈਗੀਆਂ ਉਹਦੇ ਵਿੱਚ ਕਾਫੀ ਫੰਡ ਜਿਹੜੇ ਕਿ ਕੰਢੀ ਏਰੀਆ ਨੂੰ ਆਇਆ, ਤੇ ਇਸ ਤੋਂ ਆਉਣ ਵਾਲਾ ਸਮਾਂ I think betterment ਲਈ ਹੀ ਹੈ।